ਇਸ ਸਾਲ ਕਾਫੀ ਔੜ ਲੱਗੀ ਹੈ। ਵੈਸੇ ਔੜ ਤਾਂ ਹਰ ਸਾਲ ਹੀ ਲੱਗਦੀ ਹੈ ਤੇ ਹਰ ਸਾਲ ਹੀ ਆਪਾਂ ਨੂੰ ਝੋਨਾ ਨਾ ਚੱਲਣ ਦੀਆਂ ਦਿੱਕਤਾਂ ਆਉਂਦੀਆਂ ਨੇ। jhone di growth ਰੁਕੀ ਰਹਿੰਦੀ ਹੈ। ਆਪਾਂ ਖਾਦਾਂ ਵੀ ਸਾਰੀਆਂ ਵਰਤ ਲੈਂਦੇ ਹਾਂ, ਪਰ ਇਹਦਾ ਕਾਰਨ ਕੀ ਹੁੰਦਾ, jhone di growth ਕਿਉਂ ਰੁਕੀ ਰਹਿੰਦੀ ਹੈ? ਇਸ ਵੀਡੀਓ ਵਿੱਚ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੋਸਤੋ, ਜਿਨ੍ਹਾਂ ਵੀਰਾਂ ਨੇ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਹਰ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਫੋਨ ਤੱਕ ਪਹੁੰਚ ਸਕੇ। ਤਾਂ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਕਿਸਾਨ ਵੀਰਾਂ ਕੋਲ ਵੀ ਜਾਣਕਾਰੀ ਪੁੱਜ ਸਕੇ। ਦੋਸਤੋ, ਜਦੋਂ ਝੋਨਾ ਲਾਉਣਾ ਆਪਾਂ ਸ਼ੁਰੂ ਕੀਤਾ ਸੀ ਉਦੋਂ ਵੀ ਇੱਕ ਵੀਡੀਓ ਵਿੱਚ ਗੱਲ ਕੀਤੀ ਸੀ ਕਿ ਆਪਾਂ ਜ਼ਿਆਦਾ ਡੂੰਘਾ ਝੋਨਾ ਨਹੀਂ ਲਾਉਣਾ। ਅਗਰ ਕੱਦੂ ਪੋਲਾ ਰਹਿੰਦਾ ਤਾਂ ਕੁਝ ਦਿਨ ਪਹਿਲਾਂ ਕੱਦੂ ਕਰਕੇ ਰੱਖ ਲਿਆ ਕਰੋ, ਪਰ ਝੋਨਾ ਜ਼ਿਆਦਾ ਡੂੰਘਾਈ ਵਿੱਚ ਨਹੀਂ ਲੱਗਣਾ ਚਾਹੀਦਾ। ਜਦੋਂ ਜ਼ਿਆਦਾ ਡੂੰਘਾ ਝੋਨਾ ਲੱਗ ਜਾਂਦਾ, ਵੈਸੇ ਤਾਂ ਝੋਨਾ ਲਗਭਗ 1 ਇੰਚ ਦੀ ਡੂੰਘਾਈ ਤੇ ਹੀ ਲੱਗਣਾ ਚਾਹੀਦਾ, ਜਦੋਂ ਇਹੀ 3 ਜਾਂ 4 ਇੰਚ ਦੀ ਡੂੰਘਾਈ ਤੇ ਲੱਗਦਾ ਤਾਂ ਆਪਾਂ ਨੂੰ ਇਹਦੀ ਗਰੋਥ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਬੂਟੇ ਦੀਆਂ ਜੜ੍ਹਾਂ ਨੂੰ ਹਵਾ ਨਹੀਂ ਮਿਲਦੀ, ਆਕਸੀਜਨ ਨਹੀਂ ਮਿਲਦੀ। ਜਿੰਨਾ ਡੂੰਘਾ ਆਪਾਂ ਲਾ ਦਿੰਦੇ ਹਾਂ, ਫਿਰ ਬੂਟੇ ਆਪਦੇ ਹਿਸਾਬ ਨਾਲ ਨਵੇਂ ਥਾਂ ਤੇ ਜੜ੍ਹਾਂ ਬਣਾਉਂਦੇ ਆ। ਜਿਵੇਂ ਤੁਸੀਂ ਫੋਟੋ ਵਿੱਚ ਵੇਖ ਰਹੇ ਹੋ, ਇੱਕ ਬੂਟਾ 2-3 ਥਾਵਾਂ ਤੇ ਆਪਦੀਆਂ ਜੜ੍ਹਾਂ ਬਣਾਉਂਦਾ, ਜਿੱਥੇ ਉਹਨੂੰ ਸਹੀ ਆਕਸੀਜਨ ਮਿਲਦੀ ਹੈ ਉੱਥੇ ਉਹਨੂੰ ਆਪਦੀਆਂ ਜੜ੍ਹਾਂ ਬਣਾਉਣੀਆਂ ਪੈਂਦੀਆਂ ਨੇ। ਤਾਂ ਉਹ ਜੜ੍ਹਾਂ ਬਣਾਉਣ ਵਿੱਚ ਟਾਈਮ ਲੱਗਦਾ, ਐਨਰਜੀ ਵੇਸਟ ਹੁੰਦੀ ਹੈ ਉਹਦੀ, ਇਸ ਕਰਕੇ ਉਹਦੀ ਗਰੋਥ ਰੁਕੀ ਰਹਿੰਦੀ ਹੈ। ਪਰ ਜਦੋਂ ਉਹ ਨਵੀਆਂ ਜੜ੍ਹਾਂ ਬਣਾ ਲੈਂਦਾ ਤਾਂ ਥੋੜ੍ਹੇ ਦਿਨਾਂ ਵਿੱਚ ਉਹ ਆਪਦੀ ਗਰੋਥ ਵਧੀਆ ਕਰ ਲੈਂਦਾ। ਤਾਂ ਕਰਕੇ ਜਿਹੜਾ ਸਹੀ ਝੋਨਾ ਲੱਗਿਆ ਉਹਦੇ ਨਾਲੋਂ 15 ਕੁ ਦਿਨ ਗਰੋਥ ਲੇਟ ਇਹਦੀ ਹੁੰਦੀ ਹੈ। ਤੇ ਸ਼ੁਰੂ ਦੇ ਸਮੇਂ ਵਿੱਚ ਆਪਾਂ ਪਾਣੀ ਜ਼ਿਆਦਾ ਭਰ ਕੇ ਰੱਖਦੇ ਹਾਂ, ਉਸ ਸਮੇਂ ਵੀ ਜੜ੍ਹਾਂ ਦੀ ਗਰੋਥ ਨਹੀਂ ਹੁੰਦੀ। ਇਸ ਕਰਕੇ ਵਾਰ-ਵਾਰ ਇਹੀ ਗੱਲ ਬੋਲਦੇ ਹਾਂ ਕਿ ਪਾਣੀ ਘੱਟ ਭਰ ਕੇ ਰੱਖਿਆ ਕਰੋ, ਬਸ ਹਲਕਾ ਪਾਣੀ ਦਿੰਦੇ ਰਹੋ। ਜਦੋਂ ਆਪਾਂ ਜ਼ਿਆਦਾ ਪਾਣੀ ਭਰ ਕੇ ਰੱਖਦੇ ਹਾਂ ਫਿਰ ਝੋਨੇ ਦੀਆਂ ਜੜ੍ਹਾਂ ਕਾਲੀਆਂ ਪੈਂਦੀਆਂ ਤੇ ਬਾਜ਼ਾਰ ਵਿੱਚ ਆਪਣੇ ਹੀ ਬੰਦੇ ਫਿਰ ਆਪਾਂ ਨੂੰ ਹੀ ਲੁੱਟਦੇ ਆ। ਅਗਰ ਜੜ੍ਹ ਕਾਲੀ ਹੁੰਦੀ ਹੈ, ਸਿਰਫ ਜ਼ਮੀਨ ਨੂੰ ਚੰਗੀ ਤਰ੍ਹਾਂ ਹਵਾ ਲਵਾਉਣੀ ਹੁੰਦੀ ਹੈ, ਹੋਰ ਕੁਝ ਵੀ ਨਹੀਂ ਕਰਨਾ ਹੁੰਦਾ। ਬੇਫਾਲਤੂ ਦੇ ਖਰਚੇ ਤੋਂ ਆਪਾਂ ਨੂੰ ਬਚਣਾ ਚਾਹੀਦਾ, ਸਮਝਦਾਰੀ ਨਾਲ ਆਪਾਂ ਨੂੰ ਕੰਮ ਲੈਣਾ ਚਾਹੀਦਾ, ਕਿਉਂਕਿ ਹਰ ਵਾਰੀ ਇਹ ਆਪਾਂ ਨੂੰ ਇਹ ਦਿੱਕਤਾਂ ਆਉਂਦੀਆਂ, ਪਰ ਉਹਨਾਂ ਦਿੱਕਤਾਂ ਤੋਂ ਆਪਾਂ ਸਮਝਦੇ ਨਹੀਂ। ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਫੰਗਸ ਦਾ ਅਟੈਕ ਹੋ ਸਕਦਾ, ਕਿਉਂਕਿ ਨਮੀ ਵਧੀ ਹੋਈ ਹੈ, ਮੌਸਮ ਫੰਗਸ ਦੇ ਅਨੁਕੂਲ ਹੋਈ ਜਾਂਦਾ। ਖੇਤ ਨੂੰ ਲਗਾਤਾਰ ਵਿਜ਼ਿਟ ਕਰਦੇ ਰਹੋ ਤੇ ਖੇਤ ਦਾ ਆਸਾ-ਪਾਸਾ ਸਾਫ਼ ਰੱਖੋ। ਦੋਸਤੋ, ਉਮੀਦ ਕਰਦਾ ਇਹ ਸਾਰੀਆਂ ਗੱਲਾਂ ਦਾ ਤੁਸੀਂ ਧਿਆਨ ਰੱਖੋਗੇ। ਅਗਰ ਦਿੱਤੀ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਹੀ ਘੰਟੀ ਵਾਲੇ ਬਟਨ ਤੇ ਜ਼ਰੂਰ ਕਲਿੱਕ ਕਰ ਦਿਆ ਕਰੋ ਤਾਂ ਜੋ ਹਰ ਨਵੀਂ update ਤੁਹਾਡੇ ਫੋਨ ਤੱਕ ਪਹੁੰਚ ਸਕੇ। ਧੰਨਵਾਦ।